ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਤਸਵੀਰਾਂ ਤੁਸੀਂ ਦੇਖ ਰਹੇ ਹੋ ਅਬੋਹਰ ਦੇ ਸਰਕਾਰੀ ਹਸਪੀਟਲ ਦੀਆਂ। 2 ਦਿਨਾਂ ਤੋਂ ਸੰਘਣੀ ਧੁੰਦ ਪੈ ਰਹੀ ਹੈ ਅਬੋਹਰ ਦੇ ਵਿੱਚ ਤੇ ਜਿਸ ਕਰਕੇ ਅੱਜ ਸਵੇਰੇ ਸਵੇਰੇ ਇੱਕ ਦਰਦਨਾਕ ਹਾਦਸਾ ਹੋ ਗਿਆ। ਇੱਕ ਅਣਪਛਾਤੇ ਵਾਹਨ ਨੇ ਇੱਕ ਵਿਅਕਤੀ ਨੂੰ ਕੁਚਲਤਾ, ਜਿਹਦੀ ਮੌਕੇ ਉੱਪਰ ਹੀ ਮੌਤ ਹੋ ਗਈ। ਡੈੱਡ ਬੋਡੀ ਨੂੰ ਲੈ ਕੇ ਪਹੁੰਚੇ ਨੇ ਨਰ ਸੇਵਾ ਨਾਰਾਇਣ ਸੇਵਾ ਸਮਿਤੀ ਦੇ ਮੈਂਬਰ ਸੋਨੂ ਗਰੋਵਰ ਜੀ ਤੇ ਜਗਦੇਵ ਬਰਾੜ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਜਾਣਕਾਰੀ ਕੀ ਮਿਲੀ ਸੀ ਤੇ ਹਾਦਸਾ ਕਿਵੇਂ ਹੋਇਆ ਸੀ। ਸੋਨੂ ਜੀ, ਕਿਵੇਂ ਹੋਇਆ ਹਾਦਸਾ ਇਹ?
ਇਹ ਸਵੇਰੇ ਨਾ ਪ੍ਰਧਾਨ ਜੀ ਦਾ ਫੋਨ ਆਇਆ 9:30 ਵਜੇ, ਕੋਈ ਬੰਦੇ ਦੀ ਡੈੱਡ ਬੋਡੀ ਇੱਕ ਬਾਵਲੇ ਤੋਂ ਰਾਜਪੁਰੇ ਰੋਡ ਦੇ ਵਿਚਾਲੇ ਪਈ ਹੈ ਜੀ, ਜਿਹਨੂੰ ਜਾ ਕੇ ਅਸੀਂ ਮੌਕੇ ਤੇ ਆਪਣੇ ਮੁਲਾਜ਼ਮ ਸੀਗੇ ਜੀ ਸੁਭਾਸ਼ ਜੀ ਐਸਆਈ ਕੰਬੋਜ ਤੇ ਉੱਥੇ ਦੇ 112 ਟੀਮ ਵੀ ਨਾਲ ਹੀ ਸੀ ਸਾਡੇ ਤੇ ਬਿੱਟੂ ਜੀ ਨਾਲ ਸੀਗੇ, ਤੇ ਇਸ ਤਰ੍ਹਾਂ ਜਾ ਕੇ ਇਹਦੀ ਡੈੱਡ ਬੋਡੀ ਕਿਨਾਰੇ ਤੇ ਪਈ ਸੀ, ਜਿਹਦੀ ਕਿ ਦੋਵੇਂ ਲੱਤਾਂ ਟੁੱਟੀਆਂ ਹੋਈਆਂ ਸੀ। ਕੋਈ ਅਣਪਛਾਤਾ ਵਹੀਕਲ ਕੋਈ ਮਾਰ ਗਿਆ।
ਠੀਕ ਹੈ, ਉਹ ਵਿਅਕਤੀ ਦੀ ਪਹਿਚਾਣ ਹੋਈ ਕੋਈ?
ਵਿਅਕਤੀ ਦੀ ਪਛਾਣ ਹੁਣ ਹੋਈ ਹੈ ਜੀ, ਉਹ ਕਹਿੰਦੇ ਬਠਿੰਡੇ ਦਾ ਰਹਿਣ ਵਾਲਾ ਤੇ ਸਹੁਰੇ ਉਹਦੇ ਨੇ ਜੀ ਮਟੇਲੀ ਹੈਗੀ।
ਠੀਕ ਹੈ, ਡੈੱਡ ਬੋਡੀ ਰਖਾ
ਡੈੱਡ ਬੋਡੀ ਰਖਾਤੀ ਜੀ ਮੋਰਚਰੀ 'ਚ। ਪੈਦਲ ਜਾ ਰਿਹਾ ਸੀ ਜੀ, ਮੋਚੀ ਦਾ ਕੰਮ ਕਰਦਾ ਜੀ।
ਠੀਕ। ਦੋਸਤੋ, ਸੰਘਣੀ ਧੁੰਦ ਕਰਕੇ ਸੜਕਾਂ ਉੱਪਰ ਜੇ ਚੱਲਦੇ ਹੋ ਤਾਂ ਸਾਵਧਾਨੀ ਵਰਤਿਆ ਕਰੋ। ਇਹ ਵਿਅਕਤੀ ਪੈਦਲ ਜਾ ਰਿਹਾ ਸੀਗਾ, ਮੋਚੀ ਦਾ ਕੰਮ ਕਰਦਾ ਸੀ, ਬਠਿੰਡੇ ਦਾ ਰਹਿਣ ਵਾਲਾ ਸੀਗਾ ਤੇ ਸਾਦੁਲ ਸ਼ਹਿਰ ਦੇ ਵਿੱਚ ਮੈਰਿਡ ਸੀਗਾ। ਸਾਦੁਲ ਸ਼ਹਿਰ ਜਾ ਰਿਹਾ ਸੀਗਾ, ਕਿਸੇ ਕਰਕੇ ਹੋ ਸਕਦਾ ਹੈ ਕਿ ਬਹਾਵ ਵਾਲੇ ਕਿਸੇ ਬੱਸ ਤੋਂ ਉਤਰਿਆ ਹੋਵੇ ਤਾਂ ਪੈਦਲ ਸਾਦੁਲ ਸ਼ਹਿਰ ਵੱਲ ਜਾ ਰਿਹਾ ਸੀਗਾ, ਲੇਕਿਨ ਧੁੰਦ ਕਰਕੇ ਕਿਸੇ ਵਾਹਨ ਨੂੰ ਪਤਾ ਨਹੀਂ ਲੱਗਿਆ ਤੇ ਜਿਹਦੇ ਕਰਕੇ ਹਾਦਸਾ ਵਾਪਰਿਆ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸ ਕਰਕੇ ਸੰਘਣੀ ਧੁੰਦ ਦੇ ਵਿੱਚ ਚੱਲਦੇ ਹੋਏ ਪੂਰੀ ਸਾਵਧਾਨੀ ਵਰਤਿਆ ਕਰੋ ਤਾਂ ਜੋ ਇਸ ਤਰ੍ਹਾਂ ਦੇ ਹਾਦਸੇ ਨਾ ਹੋ ਸਕਣ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਜਿਨ੍ਹਾਂ ਡੈਥ ਹੋਈ ਉਹ ਕੀ ਲੱਗਦਾ ਸੀ ਤੁਹਾਡੇ?
ਉਹ ਰਿਸ਼ਤੇਦਾਰ ਚ ਜੀਜਾ ਸੀ।
ਠੀਕ ਹੈ, ਕੀ ਨਾਮ ਸੀਗਾ ਉਹਨਾਂ ਦਾ?
ਉਹਦਾ ਨਾਮ ਰਕੇਸ਼ ਸੀ, ਰਕੇਸ਼।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਉਹ ਮਟੀਲੀ ਰਹਿੰਦਾ ਸੀ ਤਾਂ ਉਹ ਬੈਕ ਉਹਨਾਂ ਦੇ ਬਠਿੰਡੇ ਦੇ।
ਠੀਕ ਹੈ, ਕਿੰਨੇ ਬੱਚੇ ਸੀਗੇ?
ਉਹਦੇ ਤਿੰਨ ਕੁੜੀਆਂ ਤੇ ਦੋ ਮੁੰਡੇ ਨੇ ਮੇਰੇ ਹਿਸਾਬ ਨਾਲ।
ਹਾਦਸਾ ਕਿਵੇਂ ਹੋਇਆ, ਪਤਾ ਲੱਗਿਆ ਕੁਛ?
ਉਹ ਸਵੇਰੇ ਜੋੜੇ ਗੰਢਣ ਆਇਆ ਸੀ।
ਅੱਛਾ ਜੀ।
ਤਾਂ ਮਟੀਲੀ ਤੋਂ ਜੋ ਚੱਲਿਆ ਸੀਗਾ ਤੇ ਉੱਥੇ ਜਦੋਂ ਉਤਰਿਆ ਉੱਥੇ ਤਾਂ ਧੁੰਦ ਵਾਲੀ ਪੈਂਦੀ ਸੀ, ਉਹਨੂੰ ਵੇਖਿਆ ਨਹੀਂ ਹੋਣਾ ਜਾਂ ਟੱਕਰ ਨੂੰ ਵੇਖਿਆ ਹੀ ਕਰਕੇ ਵਿਚਾਰਾ।
ਤੁਹਾਡਾ ਤੁਹਾਡਾ ਕੀ ਨਾਂ ਹੈ?
ਹਾਂਜੀ। ਸੁਖਵਿੰਦਰ ਸਿੰਘ।
ਹਾਂ, ਕਿਹੜਾ ਪਿੰਡ ਆਪਣਾ?
ਰਾਜਪੁਰਾ ਜੀ।
ਕੀ ਦੇਖਿਆ ਤੁਸੀਂ?
ਅਸੀਂ ਸਵੇਰੇ ਸਾਨੂੰ ਦੋਧੀ ਨੇ ਦੱਸਿਆ ਆ ਕੇ, ਕਹਿੰਦਾ ਤੁਹਾਡੇ ਐਕਸੀਡੈਂਟ ਹੋਇਆ ਪਿਆ ਬਾਹਰ ਕੋਈ। ਅਸੀਂ ਆ ਕੇ ਦੇਖਿਆ ਤੇ ਸੜਕ ਦੇ ਕਿਨਾਰੇ ਪਿਆ ਬੰਦਾ, ਬੈਗ ਪਿਆ ਮੋਚੀਆਂ ਵਾਲਾ।
ਹਾਂਜੀ।
ਤੇ ਫਿਰ ਅਸੀਂ ਥਾਣੇ 'ਚ ਫੋਨ ਕੀਤਾ ਬਾ ਵਾਲੇ ਉਹਨਾਂ ਮੁਲਾਜ਼ਮਾਂ ਨੂੰ।
ਠੀਕ ਹੈ। ਠੀਕ।
ਹੁਣ ਮੁਲਾਜ਼ਮ ਆ ਕੇ ਕਾਰਵਾਈ ਕਰ
ਨਹੀਂ ਮੈਂ ਸਰ ਆਪਣਾ
ਐਸਆਈ ਸੁਭਾਸ਼ ਚੰਦਰ, ਥਾਣਾ ਬਹਾਵਵਾਲਾ। ਅੱਜ ਇੱਕ ਸੂਚਨਾ ਮਿਲੀ ਸੀਗੀ ਵੀ ਸੂਚਨਾ ਦਿੱਤੀ ਸੀ ਸੁਖਵਿੰਦਰ ਸਿੰਘ ਪੁੱਤਰ ਬਾਜ ਸਿੰਘ ਵਾਸੀ ਰਾਜਪੁਰਾ ਨੇ। ਇਹ ਢਾਣੀ ਤੇ ਰਹਿੰਦੇ। ਇਹ ਕਹਿੰਦੇ ਵੀ ਸਾਡੀ ਢਾਣੀ ਦੇ ਸਾਹਮਣੇ ਇੱਕ ਨਾਮਾਲੂਮ ਵਿਅਕਤੀ ਦੀ ਡੈੱਡ ਬੋਡੀ ਪਈ ਹੈ, ਜਿਹਦਾ ਰੋਡ ਐਕਸੀਡੈਂਟ ਕਰਕੇ ਮੌਤ ਹੋਈ ਜਾਪਦੀ ਹੈ। ਜਿਸ ਤੇ ਉੱਥੇ ਗਏ ਸੀਗੇ, ਉੱਥੇ ਨਰ ਸੇਵਾ ਨਰਾਇਣ ਸੇਵਾ ਸੁਸਾਇਟੀ ਵਾਲਿਆਂ ਨੂੰ ਬੁਲਾਇਆ ਸੀਗਾ। ਜਿਹੜੀ ਲਾਸ਼ ਆ ਉਹਨੂੰ ਕਬਜ਼ਾ ਪੁਲਿਸ 'ਚ ਲੈ ਕੇ ਮੋਰਚਰੀ 'ਚ ਰਖਾਇਆ ਜਾ ਰਿਹਾ ਹੈ ਤੇ ਇਹਦੇ ਵਾਰਸਾਂ ਨੂੰ ਤਲਾਸ਼ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਪਤਾ ਲੱਗਿਆ ਵੀ ਕਿੱਥੋਂ ਆ ਰਿਹਾ ਸੀਗਾ ਜੀ?
ਇੰਨਾ ਨਹੀਂ ਪਤਾ ਲੱਗਿਆ ਜੀ ਹਜੇ ਤੱਕ ਇਹਦੇ ਬਾਰੇ।